ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਵਿਜ਼ਿਟ ਹੈਗੀ ਹੈ ਦੋਸਤੋ ਆਪਣੇ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਕਰੀਬਨ ਵਹਿੜਾਂ ਦਿਖਾਵਾਂਗੇ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵਹਿੜਾਂ ਦਿਖਾਵਾਂਗੇ। ਛੋਟੇ ਵੱਡੇ ਭਾਅ ਹੋਣਗੇ, ਜੋ ਰੇਟ ਹੋਵੇਗਾ, ਜੋ ਭਾਅ ਪੜਤਾ ਹੋਵੇਗਾ, ਬਿਲਕੁਲ ਤੁਹਾਨੂੰ ਦੱਸਿਆ ਜਾਵੇਗਾ। ਜੋ ਮਿਲਕਿੰਗ ਰਿਕਾਰਡ ਹੋਵੇਗਾ, ਪੂਰਾ ਪ੍ਰੋਪਰ ਜਿਹੜੀ ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰਾਂਗੇ। ਠੀਕ ਹੈ, ਖਾਸ ਵਿਜ਼ਿਟ ਜਿਹੜੀ ਹੈ ਤੁਹਾਨੂੰ ਪਿੰਡ ਜੋੜ ਸਿੰਘ ਵਾਲੇ ਕਰਨੀ ਪਵੇਗੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਈ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਹ ਠੀਕ ਹੈ ਬਾਈ?
ਨਾ ਜੀ, ਚੰਗੇ ਵੀਰ। ਹਰਵੇਲ ਭਾਈ, ਅੱਜ ਪਸ਼ੂ ਕਿੰਨੇ ਆਪਣੇ ਆ ਵਹਿੜਾਂ ਦੇ ਵਿੱਚ?
ਸੰਧੂ ਸਾਹਿਬ, ਵੈੜਾਂ ਆਪਣੇ ਕੋਲੇ ਸੱਤ ਨੇ, ਤਿੰਨ ਵੱਡੀਆਂ ਨੇ, ਚਾਰ ਮੀਡੀਅਮ ਨੇ।
ਜੀ। ਹੂੰ, ਠੀਕ ਆ। ਛੋਟੇ ਵੱਡੇ ਭਾਅ ਸਾਰੇ ਆ ਗਏ ਜੀ?
ਹਾਂ, ਸਾਰੇ ਬਿਲਕੁਲ ਜੀ, ਹਰ ਇੱਕ ਦੀ ਚੁਆਇਸ ਹੁੰਦੀ ਆ।
ਹੂੰ ਹੂੰ
ਕੋਈ ਭੈਣ ਭਰਾ ਬਿਲਕੁਲ ਘਰ ਦਾ ਗੁਜ਼ਾਰਾ ਹੀ ਚਲਾਉਣਾ ਚਾਹੁੰਦਾ, ਉਹਨਾਂ ਵਾਸਤੇ ਵੀ ਸਭ ਕੁਝ ਆਪਾਂ ਲੈ ਕੇ ਰੱਖਿਆ ਹੋਇਆ।
ਹੂੰ ਬਿਲਕੁਲ।
ਬਾਕੀ ਵੱਡੀਆਂ ਵੀ ਨੇ, ਫਾਰਮ ਵਾਲੀਆਂ ਵੱਛੀਆਂ ਵੀ ਹੈਗੀਆਂ ਆਪਣੇ ਕੋਲ।
ਹਰਵੇਲ ਭਾਈ, ਮੁੱਲ ਦੀ ਗੱਲ ਕਰ ਲਈਏ, ਕਿੰਨੇ ਮੁੱਲ ਤੋਂ ਲੈ ਕੇ ਕਿੰਨੇ ਮੁੱਲ ਤੱਕ ਹੈਗੀਆਂ ਨੇ ਅੱਜ?
ਸੰਧੂ ਸਾਹਿਬ, ਸਾਢੇ ਸਤਾਈ ਹਜ਼ਾਰ ਤੋਂ ਲੈ ਕੇ ਪੈਂਹਠ ਹਜ਼ਾਰ ਤੱਕ ਦੀਆਂ ਵੱਛੀਆਂ ਹੈਗੀਆਂ।
ਹਾਂਜੀ, ਵੱਛੀਆਂ ਹੈਗੀਆਂ ਨੇ।
ਹਾਂਜੀ,
ਸਾਢੇ ਸਤਾਈ ਤੋਂ ਲੈ ਕੇ ਪੈਂਹਠ ਤੱਕ ਵੱਛੀਆਂ ਹੈਗੀਆਂ ਦੋਸਤੋ, ਇਹਦੇ ਵਿੱਚ ਵਿਚਾਲੇ ਵਾਲੀਆਂ ਵੱਛੀਆਂ ਹੋਣਗੀਆਂ।
ਹਾਂ ਬਿਲਕੁਲ ਜੀ।
ਜਿੰਨੇ ਜਿੰਨੇ ਲੀਟਰ ਵਾਲੀ ਤੁਸੀਂ ਵਹਿੜ ਪਸੰਦ ਕਰਦੇ ਹੋ, ਉਹ ਭਾਅ ਦੀ ਮਿਲ ਜਾਊਗੀ। ਹਰਵੇਲ ਭਾਈ, ਇਹ ਪਹਿਲੇ ਨੰਬਰ ਤੇ ਪਾ ਦਈਏ ਚੈਨਲ ਜਿਹੜੀ ਇਹ ਕ੍ਰੋਸ ਅੰਗ ਦੇ ਵਿੱਚ ਵਹਿੜ ਆ ਜੀ।
ਇਹ ਸੰਧੂ ਸਾਹਿਬ ਭਲੂਣ ਵੱਛੀ ਸੂਣਾ ਪਹਿਲਾਂ।
ਪਹਿਲਾਂ ਸੂਣਾ ਹਜੇ।
ਹਾਂਜੀ, ਤਾਂ ਹਜੇ ਸਮਾਂ ਲੈਂਦੀ ਹੈ ਅੱਠ ਦਸ ਦਿਨ, ਤਾਂ ਬਾਕੀ ਹੈ ਬਹੁਤ ਵਧੀਆ।
ਠੀਕ ਆ, ਠੀਕ ਹੈ ਜੀ, ਠੀਕ ਆ। ਪਹਿਲ ਠੀਕ ਹੈ, ਪਹਿਲਣ ਵੱਛੀ ਸੂਣੀ ਆ ਦੋਸਤੋ, ਦਰਮਿਆਨੀ ਹਾਈਟ ਆ, ਜਿੱਦਾਂ ਦੀ ਆਪਾਂ ਜਰਸੀ ਵੱਛੀਆਂ ਦੀ ਦੇਖਦੇ ਆ, ਪਹਿਲਣ ਵੱਛੀ ਨੇ ਸੂਣਾ।
ਐਚ ਐਫ ਤੇ ਜਰਸੀ ਦਾ ਕ੍ਰੋਸ ਹੈ।
ਬਾਕੀ ਸਫਾਈ ਪੂਰੀ ਹੈਗੀ ਆ, ਵੇਖੋ। ਠੀਕ ਆ, ਤੇ ਕ੍ਰੋਸ ਅੰਗ ਦੇ ਵਿੱਚ ਆ। ਠੀਕ ਆ,
ਓਏ ਆ ਫੜੇ ਨੂੰ।
ਠੀਕ ਆ, ਵੱਛੀ ਚੰਗੀ ਆ। ਠੀਕ ਆ, ਰੇਟ ਵੀ ਬਿਲਕੁਲ ਜਿਹੜਾ ਸਵੱਲਾ ਜਿਹਾ ਹੋਵੇਗਾ ਅਕੋਰਡਿੰਗ ਟੂ ਵੈੜ, ਜਿਵੇਂ ਦੀ ਆਪਾਂ ਗਾਂ ਤੁਹਾਨੂੰ ਦਿਖਾ ਰਹੇ ਹਾਂ। ਠੀਕ ਆ, ਤੇ ਦੁੱਧ ਜਿਹੜਾ ਨਾਰਮਲੀ ਦੋਸਤੋ ਭਾਵੇਂ ਦਸ ਗਿਆਰਾਂ ਦਸ ਗਿਆਰਾਂ ਲੀਟਰ ਦੀ ਚਵਾਈ ਨਾਰਮਲ ਤਾਂ ਹੈਵੇਗੀ। ਬਾਕੀ ਜਿਹੜਾ ਦੋਸਤੋ ਉੱਪਰ ਤੁਹਾਡੀ ਸੇਵਾ ਦਾ। ਇਹਦਾ ਬਾਈ ਹਰਵੇਲ ਕਿੰਨੇ ਦੀ ਦੇ ਲਿਆ ਕਰਦੇ?
ਇਹ ਸੰਧੂ ਸਾਹਿਬ ਸਾਢੇ ਸਤਾਈ ਦੀ ਲੈ ਦੇ, ਛੋੜ ਹੋਊਗੀ ਉਹਦੇ ਚ।
ਸਾਢੇ ਸਤਾਈ ਦੀ। ਠੀਕ ਆ, ਸਾਢੇ ਸਤਾਈ ਦੀ ਆ ਤੇਰੀ ਵੈੜ ਤੁਹਾਨੂੰ ਆਪਾਂ ਦਿਖਾਤੀ ਆ।
ਹਾਂਜੀ,
ਇਸ ਤੋਂ ਨੈਕਸਟ ਜਿਹੜੀ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਦੇਸੀ ਵੈੜ ਹੈਗੀ ਆ।
ਇਹ ਸੰਧੂ ਸਾਹਿਬ ਹਰਿਆਣਵੀ ਆ।
ਹਾਂਜੀ,
ਇਹਦੇ ਥੱਲੇ ਕਰੀਬ ਅੱਠ ਨੌ ਲੀਟਰ ਬੋਲਾ ਹੀ ਆ, ਤਾਂ ਕਰੀਬ ਗਿਆਰਾਂ ਬਾਰਾਂ ਲੀਟਰ ਦੀ ਚਵਾਈ ਕਰਾਊਗੀ।
ਅੱਛਾ ਜੀ। ਦੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ ਜੀ?
ਪਿੱਛੇ ਗਿਰਦੀ ਵੱਛੀ ਆ। ਇਹਨੂੰ ਆ ਚੌਥਾ ਦਿਨ।
ਚੌਥਾ ਦਿਨ।
ਹਾਂਜੀ,
ਨੀਚੇ ਜਿਹੜਾ ਦੋਸਤੋ ਬੱਚਾ ਗਿਰ ਦੀ ਵੱਛੀ ਆ। ਠੀਕ ਆ, ਫੀਮੇਲ ਕਾਫ ਇਸ ਦੇ ਨੀਚੇ ਹੈਗੀ ਆ। ਬਾਕੀ ਜਿਹੋ ਜਿਹੀਆਂ ਆਪਾਂ ਆਊਟ ਆਫ ਸਟੇਟ ਹਰਿਆਣੇ ਦੇ ਵਿੱਚ ਵਹਿੜਾਂ ਕਿਵੇਂ ਨਾਲ ਦੇਖਦੇ ਹਾਂ। ਠੀਕ ਆ, ਉਹੋ ਜਿਹੀ ਜਿਹੜੀ ਵਹਿੜ ਆ ਦੋਸਤੋ, ਠੀਕ ਆ। ਦੇਸੀ ਵਹਿੜ ਵੀ ਕਹਿ ਸਕਦੇ ਆ ਆਪਾਂ ਇਹਨੂੰ, ਤੇ ਬਾਕੀ ਫੈਟ ਫੂਡ ਵੀ ਚੰਗੀ ਵਹਿੜ ਦੀ ਹੁੰਦੀ ਵੀ ਅੱਠ ਨੌ ਅੱਠ ਨੌ ਦੇ ਘਰ ਦੇ ਵਿੱਚ ਜਿਹੜੀ ਦੋਸਤੋ ਹੁਣ ਚੱਲਣ ਡਈ ਹੈ, ਮਿਲਕਿੰਗ ਅੱਠ ਨੌ ਲੀਟਰ ਕਰਾ ਰਹੀ ਆ। ਬਾਕੀ ਥਣ ਲੇਵੇ ਦੀ ਜਿਹੜੀ ਸਫਾਈ ਹੈ ਪੂਰੀ, ਤੇ ਚਵਾਈ ਬਾਈ ਥਣਾਂ ਦੀ ਬਿਲਕੁਲ ਓਕੇ ਆ।
ਇੱਕ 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 ਨੰਬਰ ਆ ਸੰਧੂ ਸਾਹਿਬ।
ਠੀਕ ਆ ਜੀ। ਬੱਚਾ ਜਿਹੜਾ ਦੋਸਤੋ ਇਸ ਦੇ ਨੀਚੇ ਆ, ਫੀਮੇਲ ਕਾਫ ਆ ਗਿਰ ਦਾ, ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਬੱਚਾ ਜਿਹੜਾ ਗਿਰ ਦਾ ਇਹਦੇ ਨੀਚੇ ਹੈਗਾ, ਠੀਕ ਆ, ਵੱਛੀ ਹੈ। ਆ ਕਿੰਨਾ ਕੁ ਮੁੱਲ ਕਿੰਨਾ ਕੁ?
ਇਹਦਾ ਰੇਟ ਇਕੱਤੀ ਹਜ਼ਾਰ ਰੁਪਈਆ ਰਹੂਗਾ ਤੇ ਮਾਨਤਾਨ ਹੋਊਗਾ।
ਇਕੱਤੀ ਹਜ਼ਾਰ, ਠੀਕ ਆ, ਇਕੱਤੀ ਹਜ਼ਾਰ ਦੋਸਤੋ ਮੁੱਲ ਰਹੂਗਾ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾਈ ਆ।
ਹਾਂਜੀ।
ਇਸ ਤੋਂ ਨੈਕਸਟ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਇਹ ਸੰਧੂ ਸਾਹਿਬ ਐਚ ਐਫ ਆ, ਤਾਂ ਹਜੇ ਦਸ ਦਿਨ ਦੀ ਕੱਚੀ ਆ ਵੱਛੀ, ਬਹੁਤ ਚੰਗੀ ਆ।
ਹਾਂਜੀ ਹਾਂਜੀ ਠੀਕ ਹੈ। ਪਹਿਲਣ ਵੱਛੀ ਜਿਹੜੀ ਸੂਣ ਜਾ ਰਹੀ ਆ, ਦਸ ਕੁ ਦਿਨ ਸਮਾਂ ਲੈ ਜਾਊਗੀ, ਤੇ ਐਚ ਐਫ ਦੀ ਜਿਹੜੀ ਦੋਸਤੋ ਵੱਛੀ ਆ, ਠੀਕ ਆ, ਕਰੋ ਚੈੱਕ, ਠੀਕ ਆ। ਤੇ ਹਾਈਟ ਤਕਰੀਬਨ ਜਿਹੜੀ ਆ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ। ਪਹਿਲਣ ਵੱਛੀ ਸੋਹਣੀ ਆ, ਨਵੀਂ ਵੱਛੀ ਆ, ਤੇ ਥਣ ਦੇ ਵਿੱਚ ਬਿਲਕੁਲ ਸਫਾਈ ਪੂਰੀ, ਠੀਕ ਆ। ਕਿੰਨਾ ਮੁੱਲ ਵੀਰੇ ਦਾ?
ਇਹਦਾ ਸੰਧੂ ਸਾਹਿਬ ਸਾਢੇ ਉਨੱਤੀ ਹਜ਼ਾਰ ਦੇ ਵਿੱਚੋਂ ਛੋੜ ਹੋਊਗੀ।
ਸਾਢੇ ਉਨੱਤੀ ਦੇ ਵਿੱਚੋਂ, ਠੀਕ ਆ, ਸਾਢੇ ਉਨੱਤੀ ਚੋਂ ਛੋਟ ਹੋ ਜੂਗੀ ਦੋਸਤੋ।
ਹਾਂਜੀ।
ਅਗਲੀ ਜਿਹੜੀ ਵਹਿੜ ਆ ਜਰਸੀ ਦੀ ਵਹਿੜ ਹੈਗੀ, ਜਰਸੀ ਵਹਿੜ ਹੈਗੀ ਆ, ਠੀਕ ਆ।
ਇਹ ਜਰਸੀ ਆ ਸੰਧੂ ਸਾਹਿਬ।
ਤੇ ਜਰਸੀ ਵਹਿੜ ਆ, ਸੂਆ ਇਹਨੇ ਪਹਿਲਾਂ ਨਹੀਂ ਸੂਣਾ?
ਇਹਨੇ ਪਹਿਲੇ ਸੂਏ ਦੀ।
ਪਹਿਲੇ ਸੂਏ ਸੂਣਾ ਇਸ ਵੱਛੀ ਨੇ ਵੀ, ਠੀਕ ਆ। ਨਵੀਂ ਵੱਛੀ ਆ ਦੋਸਤੋ। ਬਾਕੀ ਕਿੰਨਾ ਕੁ ਲੇਵਾ ਹਵਾਨਾ ਬਿਲਕੁਲ ਤਿਆਰ ਕੀਤਾ ਵੀ ਆਪਾਂ ਵੇਖ ਲੈਂਦੇ ਆ। ਦਿਨ ਸੇਮ ਹੀ ਲੈ ਜੂ ਇਹ ਵੀ, ਦਸ ਕੇ
ਇਹ ਵੀ ਸੰਧੂ ਸਾਹਿਬ ਖੜੂਗਾ ਜੀ ਆਰਡਰਾਂ ਤੇ ਪਿਓਰ ਜਰਸੀ।
ਅੱਠ ਦਸ ਕੁ ਦਿਨ ਲੈ ਜੂਗੀ, ਠੀਕ ਆ। ਦਸ ਕੁ ਦਿਨ ਦਾ ਜਿਹੜਾ ਸਮਾਂ ਹੈ ਵੀਰੋ ਲੈ ਜੂਗੀ, ਠੀਕ ਆ। ਪਹਿਲਣ ਵੱਛੀ ਸੂਣੀ ਹੈ ਵੀ, ਤੇ ਬਿਲਕੁਲ ਫੇਸ ਕੁਆਲਿਟੀ ਦੇਖ ਲਓ, ਆਹ ਕਰੋ ਚੈੱਕ। ਮੁੱਲ ਬਾਈ ਹਰਵੇਲ ਇਸ ਦਾ ਕੀ ਕਰਦਾ ਫਿਰ?
ਸੰਧੂ ਸਾਹਿਬ ਇਹਦਾ ਵੀ ਸਾਢੇ ਉਨੱਤੀ।
ਸਾਢੇ ਉਨੱਤੀ,
ਹਾਂਜੀ, ਛੋੜ ਹੋਊਗੀ ਇਹਦੇ ਵੀ।
ਠੀਕ ਆ, ਸਾਢੇ ਉਨੱਤੀ ਜਿਹੜਾ ਦੋਸਤੋ ਇਹਦਾ ਮੁੱਲ ਹੈਗਾ। ਬਾਈ ਹਰਵੇਲ ਅਗਲੀ ਇਹ ਵਹਿੜ ਹੈ ਸਾਹੀਵਾਲ ਦੇ ਵਿੱਚ।
ਇਹ ਸੰਧੂ ਸਾਹਿਬ ਸਾਹੀਵਾਲ ਆ, ਤੀਜਾ ਸੂਆ ਸੂਗੀ
ਅੱਛਾ ਜੀ, ਅੱਛਾ ਅੱਛਾ,
ਤੇ ਹਜੇ ਦਿਨ ਲੈਂਦੀ ਆ ਇਹ ਅੱਠ ਦਸ, ਤੇ ਬਾਕੀ ਬਹੁਤ ਵੱਡੀ ਆ।
ਠੀਕ ਹੈ। ਸਾਹੀਵਾਲ ਅੰਗ ਜਿਹੜਾ ਵਹਿੜ ਹੈਗੀ ਦੋਸਤੋ, ਸੂਆ ਤੀਜਾ ਸੂਣਾ, ਤੀਜਾ ਸੂਆ ਸੂਣਾ,
ਤੀਜਾ ਸੂਆ ਆ ਅੱਗੇ ਲਿਆਈ।
ਅੱਠ ਤੋਂ ਦਸ ਕੁ ਦਿਨ ਜਿਹੜਾ ਸਮਾਂ ਲੈ ਜੂਗੀ ਦੋਸਤੋ। ਤੀਜਾ ਸੂਆ ਸੂਣੀ ਹੈ ਵਹਿੜ, ਠੀਕ ਆ। ਤੇ ਲਾਲ ਰੰਗ ਦੇ ਵਿੱਚ ਵਹਿੜ ਆ, ਠੀਕ ਹੈ। ਬਾਕੀ ਆਹ ਥਣ ਲੇਵਾ ਬਿਲਕੁਲ ਤੁਹਾਡੇ ਸਾਹਮਣੇ ਹੈ। ਢਿੱਲਾ ਢੁੱਲਾ ਕਾਫੀ ਜ਼ਿਆਦੀਆਂ ਹਜੇ, ਵੇਖੋ ਤੁਸੀਂ ਵੀ ਤਕਰੀਬਨ ਅੱਠ ਦਸ ਦੌਰਾਨ।
ਬਾਕੀ ਸੰਧੂ ਸਾਹਿਬ ਪੰਦਰਾਂ ਸੋਲਾਂ ਲੀਟਰ ਦੀ ਚਵਾਈ ਕਰਾ ਦੂਗੀ।
ਠੀਕ ਹੈ ਜੀ।
ਤੇ ਹਜੇ ਬਹੁਤ ਜ਼ਿਆਦਾ ਬਣਦੀ ਆ ਇਹ।
ਠੀਕ ਹੈ।
ਹਾਂ, ਥਣ ਹਵਾਨਾ, ਬਾਕੀ ਸੀਲ ਠੰਡੀ ਆ, ਬਹੁਤ ਵਧੀਆ।
ਹਾਂ, ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਇਹ ਵੀ ਵਹਿੜ ਵੀਰ ਦੇ ਕੋਲ ਅਵੇਲੇਬਲ, ਵੱਡੇ ਕੱਦ ਕਾਠ ਦੇ ਵਿੱਚ ਆ। ਠੀਕ ਆ। ਤੇ ਸਾਹੀਵਾਲ ਦੇ ਵਿੱਚ ਕਈ ਨਾ ਵਹਿੜਾਂ ਪਿਓਰਟੀ ਵਿੱਚ ਜਿਹੜੀਆਂ ਨੇ ਥੋੜ੍ਹੀਆਂ ਦਰਮਿਆਨੀ ਹਾਈਟ ਦੀਆਂ ਨੇ, ਤੇ ਇਹ ਵੀ ਜਿਹੜੀ ਆ ਹਾਈਟ ਜਿਹੜੀ ਆ ਫੁੱਲ ਹੈਗੀ ਆ।
ਇਹ ਬਹੁਤ ਵਧੀਆ ਸੰਧੂ ਸਾਹਿਬ, ਪਿਓਰ ਹੈ ਸਾਹੀਵਾਲ।
ਹਾਂ,
ਬਾਕੀ ਹਜੇ ਬਣੀ ਬਹੁਤ ਘੱਟ ਆ ਸੰਧੂ ਸਾਹਿਬ, ਇਹ ਇੰਨੀ ਕੁ ਬਣ ਜਾਂਦੀ ਆ
ਠੀਕ ਆ। ਢਿੱਲ ਢੁੱਲੀ ਬਹੁਤ ਜ਼ਿਆਦਾ ਹੈ ਜੀ ਤੇ।
ਹਜੇ, ਮਤਲਬ ਆਪਣਾ ਆਪ ਨਹੀਂ ਸੰਭਾਲਿਆ ਜਾਂਦਾ, ਬਹੁਤ ਜ਼ਿਆਦਾ ਲੇਵਾ ਭਰੂਗੀ।
ਹਾਂ, ਠੀਕ ਆ ਦੋਸਤੋ, ਬਹੁਤ ਸੋਹਣਾ ਲੇਵਾ ਬਣਾ ਕੇ ਤਿਆਰ ਕਰੂਗੀ। ਤਕਰੀਬਨ ਅਜੇ ਦਿਨ ਬਾਕੀ ਹੈ, ਅੱਠ ਦਸ ਦਿਨ ਲੈ ਜਾਣੇ ਇਸ ਵੈੜ ਦੇ। ਤੇ ਮੁੱਲ ਇਹਦਾ ਫਿਰ ਵੀ ਕੀ ਕਰਦਾ?
ਇਹਦਾ ਸੰਧੂ ਸਾਹਿਬ ਸਾਢੇ ਛਿਆਲੀ ਹਜ਼ਾਰ ਰੁਪਈਆ। ਜੇ ਸੂ ਪੈਂਦੀ ਆ ਤਾਂ ਸੰਧੂ ਸਾਹਿਬ ਆਪਾਂ ਪੰਜਾਹ ਬਾਹਰ ਬੱਚੀ ਦੇਵਾਂਗੇ।
ਠੀਕ ਆ, ਅੱਜ ਸਾਢੇ ਛਿਆਲੀ ਆ।
ਅੱਜ ਸਾਢੇ ਛਿਆਲੀ।
ਠੀਕ ਹੈ ਜੀ। ਇਸ ਤੋਂ ਬਾਅਦ ਦੋਸਤੋ ਇੱਕ ਹੋਰ ਆਪਾਂ ਤੁਹਾਨੂੰ ਵਿਖਾ ਦਿੰਦੇ ਹਾਂ, ਵਹਿੜਾਂ ਵੱਡੀਆਂ ਨੇ, ਐਚ ਐਫ ਦੀਆਂ ਵਹਿੜਾਂ ਵੀਰ ਦੇ ਕੋਲ ਹੈਗੀਆਂ ਨੇ, ਕਿੰਨੇ ਮਿਲਕ ਰਿਕਾਰਡ ਵਾਲੀਆਂ, ਉਹ ਵੀ ਕਰ ਲੈਂਦੇ ਹਾਂ ਗੱਲਬਾਤ। ਇਹ ਪਹਿਲੇ ਨੰਬਰ ਵਾਲੀ ਵਹਿੜ ਦਾ ਕਿੰਨਾ ਕੁ ਦੁੱਧ ਆ ਜੀ ਹੁਣ?
ਇਹਨੂੰ ਸੰਧੂ ਸਾਹਿਬ ਅੱਜ ਕੋਈ ਮਹੀਨੇ ਦੇ ਲਗਭਗ ਸੂਈ ਨੂੰ ਹੋ ਗਿਆ, ਬੱਚਾ ਮਰਿਆ, ਵੀਹ ਤੇ ਹੁਣ ਚੱਲ ਰਹੀ ਹੈ।
ਹਾਂਜੀ। ਅੱਛਾ ਜੀ। ਵੀਹ ਲੀਟਰ ਤੇ ਚੱਲ ਰਹੀ ਆ।
ਹਾਂਜੀ, ਦੂਜਾ ਸੂਆ ਸੂਈ ਹੈ।
ਤੇ ਸੂਆ ਦੂਜਾ ਸੂਈ ਹੈ ਜੀ? ਠੀਕ ਆ। ਵੀਹ ਲੀਟਰ ਦੀ ਮਿਲਕ ਦੀ ਕਪੈਸਿਟੀ ਆ ਇਸ ਟਾਈਮ ਦੋਸਤੋ, ਜੇਕਰ ਆਪਾਂ ਅੱਜ ਗੱਲ ਕਰੀਏ।
ਜਿਹੜੀ ਚੱਲ ਰਹੀ ਹੈ ਕਪੈਸਿਟੀ ਤਾਂ ਸੰਧੂ ਸਾਹਿਬ ਇਹਦੀ ਜ਼ਿਆਦਾ ਹੋਣੀ ਚਾਹੀਦੀ ਹੈ, ਪਰ ਵੀਹ ਤੇ ਜਿਹੜੀ ਚੱਲ ਰਹੀ ਹੈ।
ਹਾਂ, ਠੀਕ ਆ। ਬੱਚਾ ਨਹੀਂ ਹੈਗਾ, ਬਿਨ ਬੱਚੇ ਤੋਂ ਆ ਦੋਸਤੋ। ਪਹਾੜੇ ਚਾਰ ਤੇ ਤੁਸੀਂ ਬੇਸ਼ੱਕ ਜਦੋਂ ਮਰਜ਼ੀ ਥੱਲੇ ਬਹਿ ਕੇ ਜਿਵੇਂ ਚਵਾਈ ਕਰ ਸਕਦੇ ਹੋ। ਠੀਕ ਆ, ਠੰਡੀ ਧੀਰੀ ਪੂਰੀ ਹੈ।
ਬਹੁਤ ਭਾਰੀ ਵੱਡੀ ਵੱਛੀ ਆ, ਕੱਦ ਵਜ੍ਹਾ ਤੁਸੀਂ ਦੇਖ ਸਕਦੇ ਹੋ।
ਹੂੰ
ਬਾਕੀ ਸੰਧੂ ਸਾਹਿਬ ਚਵਾ ਬਹੁਤ ਵਧੀਆ, ਇੱਕ ਨੰਬਰ, ਸਾਰੇ ਥਣਾਂ ਦੀ ਧਾਰ ਇੱਕੋ ਜੀ
ਜੀ। ਹੂੰ ਆ ਕਰੋ ਚੈੱਕ ਵੀ। ਠੀਕ ਆ, ਕੱਦ ਕਾਠ ਵੱਡਾ ਦੋਸਤੋ। ਬਾਕੀ ਹੁਣ ਦੁੱਧ ਹਾਜ਼ਰ ਜਿਹੜਾ ਵੀਹ ਲੀਟਰ ਆ, ਬਾਕੀ ਚਵਾਈ ਆ, ਤੁਸੀਂ ਸੇਵਾ ਕਰਕੇ ਹੋ ਸਕਦਾ ਵੀ ਪੱਚੀ ਲੀਟਰ ਦੀ ਚਵਾਈ ਕਰ ਲਓ।
ਹੋ ਸਕਦੀ ਸੰਧੂ ਸਾਹਿਬ।
ਤੇ ਬਾਕੀ ਬਾਈ ਕਿੰਨਾ ਲੈ ਦੇ ਕੀ ਕਰਦੇ?
ਪਚਵੰਜਾ ਹਜ਼ਾਰ ਜੀ।
ਪਚਵੰਜਾ। ਠੀਕ ਆ, ਬਾਕੀ ਛੋਟ ਛੱਪਾ ਹੋ ਜੂਗਾ, ਫਿਕਸ ਪ੍ਰਾਈਜ਼ ਨਹੀਂ ਹੈ ਨਾ।
ਉਹ ਹੋ ਜਾਊਗਾ, ਹੋ ਹੋਊਗਾ ਜੀ ਥੋੜ੍ਹਾ।
ਠੀਕ ਆ। ਇਸ ਤੋਂ ਬਾਅਦ ਅਗਲੀ ਵੈੜ ਦਾ ਕੀ ਡਿਟੇਲ ਹੈ ਜੀ?
ਇਹ ਸੰਧੂ ਸਾਹਿਬ ਦੂਜੇ ਸੂਏ ਆ ਸੂਣਾ, ਤਾਂ ਇਹਦੇ ਸੀਮਨ ਦਾ ਮੈਨੂੰ ਨਾਂ ਨਹੀਂ ਯਾਦ ਆ ਰਿਹਾ।
ਠੀਕ ਹੈ ਜੀ। ਹਾਂਜੀ ਹਾਂਜੀ।
ਚੰਗੇ ਸੀਮਨ ਦੀ ਵੱਛੀ ਆ, ਪੱਚੀ ਪਲੱਸ ਵਾਲੀ ਆ, ਹਜੇ ਇਹਦੇ ਪੰਦਰਾਂ ਦਿਨ ਕੱਚੀ ਆ।
ਠੀਕ ਹੈ, ਠੀਕ ਹੈ। ਸੂਆ ਦੂਜਾ ਸੂਣਾ ਨਾ।
ਦੂਜਾ ਸੂਣਾ,
ਹੂੰ ਹਜੇ ਦਿਨ ਪੰਦਰਾਂ ਲੈ ਜਾਊਗੀ।
ਬਹੁਤ ਜ਼ਿਆਦਾ ਬਣਦੀ ਹੈ ਸੰਧੂ ਸਾਹਿਬ।
ਹੂੰ
ਪਿਛਲੇ ਸੂਏ ਥੱਲੇ ਵੀਹ ਕਿਲੋ ਪਈ ਆ।
ਜਿਹੜੇ ਡਾਕਟਰ ਸਾਹਿਬ ਸੰਧੂ ਬਣਾ ਬਾਤ
ਠੀਕ ਆ। ਸਫਾਈ ਸਫੂਈ ਜਿਹੜੀ ਆ ਦੋਸਤੋ ਪੂਰੀ ਹੈਗੀ ਹੈ ਵੈੜ ਦੀ, ਤੇ ਕੱਦ ਕਾਠ ਵੱਡਾ, ਆਪ ਵੀ ਚੰਗੇ ਸੀਮਨ ਦੀ ਲੱਗਦੀ, ਕਿਉਂਕਿ ਪੂਛ ਪਾਛ ਦਾ ਸਾਈਜ਼ ਜਿਹੜਾ ਬਹੁਤ ਵਧੀਆ ਹੈਗਾ, ਠੀਕ ਆ।
ਇੱਧਰ
ਲਓ ਵੀ ਦੋਸਤੋ ਕਰੋ ਚੈੱਕ, ਦੂਜਾ ਸੂਆ ਸੂਣਾ ਵੈੜ ਨੇ, ਹਜੇ ਪੰਦਰਾਂ ਕੁ ਦਿਨ ਲੈ ਜਾਊਗੀ, ਠੀਕ ਆ। ਆਪ ਚੰਗੇ ਸੀਮਨ ਦੀ ਆ, ਬਾਕੀ ਸੀਮਨ ਜਿਹੜਾ ਰਖਾਇਆ ਵੀਰਾਂ ਦਾ ਉਹ ਵੀ ਕਿ ਚੰਗਾ ਸੀਮਨ ਆ, ਬਾਕੀ ਪਤਾ ਨਹੀਂ ਹੈਗਾ ਕਿ ਵੀ ਕਿਹੜਾ ਸੀਮਨ ਆ, ਬਾਕੀ ਰਖਾਇਆ ਬਹੁਤ ਚੰਗਾ ਸੀਮਨ ਹੋਵੇਗਾ ਵੈੜ ਤੋਂ, ਬਾਕੀ ਕੱਦ ਕਾਠ ਬਹੁਤ ਉੱਚੀ ਦੀ ਹੈ।
ਬੱਚੀ ਖੁਦ ਵੀ ਚੰਗੇ ਸੀਮਨ ਦੀ ਹੈ, ਮੈਂ ਦੱਸ ਸਕਦਾ ਇਹਦਾ ਪਿਛਲੀ ਵਾਰੀ ਜਿਹੜਾ ਇਹਦੇ ਵੀਹ ਪਲੱਸ ਦੁੱਧ ਸੀਗਾ, ਆਪਾਂ ਫਾਰਮ ਤੋਂ ਲੈ ਕੇ ਆਂਦੀ ਸੀ।
ਠੀਕ ਆ ਜੀ, ਠੀਕ ਹੈ ਜੀ। ਵੱਛੀ ਪੂਰੀ ਚੰਗੀ ਆ ਦੋਸਤੋ, ਕੋਈ ਸ਼ੱਕ ਨਹੀਂਗਾ। ਤੇ ਆਓ ਇੱਕ ਵਾਰੀ ਆਪਦੀ ਅੱਖੀ ਬੇਸ਼ੱਕ ਵੇਖਣ ਤੋਂ ਬਾਅਦ ਸੌਦਾ ਕਰ ਲਿਓ, ਚੀਜ਼ ਚੰਗੀ ਆਊਗੀ, ਪਸੰਦ ਲੱਗੂਗੀ ਤੁਹਾਨੂੰ। ਚੈੱਕ
ਬਹੁਤ ਜ਼ਿਆਦਾ ਬਣੂਗੀ ਸੰਧੂ ਸਾਹਿਬ।
ਕਿਆ ਕਰੋ ਚੈੱਕ ਜੀ। ਮੁੱਲ ਕਿੰਨਾ ਬਾਈ ਕਰਤਾ ਫਿਰ ਇਹਦਾ?
ਮੁੱਲ ਸੰਧੂ ਸਾਹਿਬ ਇਹਦਾ ਜੇ ਆਪਾਂ ਹੁਣ ਵੇਚਦੇ ਆ ਤਾਂ ਸੰਧੂ ਸਾਹਿਬ ਸੱਠ ਹਜ਼ਾਰ ਦੀ ਦੇਵਾਂਗੇ, ਜੇ ਸੂ ਪੈਂਦੀ ਹੈ ਤੇ ਪਚੱਤਰ ਹਜ਼ਾਰ ਦੀ ਬੱਚੀ ਦੇਵਾਂਗੇ।
ਹਾਂਜੀ ਠੀਕ ਹੈ, ਹੁਣ ਸੱਠ ਹਜ਼ਾਰ।
ਹਾਂਜੀ।
ਠੀਕ ਹੈ, ਸੱਠ ਹਜ਼ਾਰ ਜਿਹੜੀ ਦੋਸਤੋ ਹੁਣ ਅੱਜ ਦੀ ਜਿਹੜੀ ਕੀਮਤ ਹੈਗੀ, ਅਜੇ ਪੰਦਰਾਂ ਕੁ ਦਿਨ ਸਮਾਂ ਲੈ ਜਾਊਗੀ, ਠੀਕ ਆ। ਇਸ ਤੋਂ ਬਾਅਦ ਹੋਰ ਵੀ ਵਿਕਾਊ ਆ ਜੀ ਨਾਲ ਵਹਿੜਾਂ?
ਆ ਨਹੀਂ ਸੰਧੂ ਸਾਹਿਬ, ਇੰਨੇ ਹੀ ਪਸ਼ੂ ਨੇ।
ਠੀਕ ਆ। ਵਹਿੜਾਂ ਦੋਸਤੋ ਅੱਜ ਤੁਹਾਨੂੰ ਪ੍ਰੋਪਰ ਆਪਾਂ ਜਿੰਨੀਆਂ ਦਿਖਾਤੀਆਂ ਨੇ, ਘੱਟੋ ਘੱਟ ਛੇ ਸੱਤ ਨਗ ਸੀ ਅੱਜ ਵਹਿੜਾਂ, ਠੀਕ ਆ। ਛੋਟੀਆਂ ਵਹਿੜਾਂ ਵੀ ਹੈਗੀਆਂ ਸਤਾਈ ਹਜ਼ਾਰ ਤੋਂ ਲੈ ਕੇ ਵੀ ਪੈਂਹਠ ਸੱਤਰ ਹਜ਼ਾਰ ਤੱਕ ਅੱਜ ਜਿਹੜੀ ਵਹਿੜ ਆ ਅਵੇਲੇਬਲ ਹੈ, ਠੀਕ ਆ। ਆਓ ਨਿਰਖ ਪਰਖ ਕਰੋ, ਤਸੱਲੀ ਕਰਨ ਤੋਂ ਬਾਅਦ ਸੌਦਾ ਕਰ ਕਰ ਸਕਦੇ ਹੋ ਤੁਸੀਂ। ਤੇ ਹਰਵੇਲ ਭਾਈ ਇੱਕ ਨੰਬਰ ਦੱਸਿਓ ਜੀ।
ਆ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਹਾਂਜੀ, ਠੀਕ ਹੈ ਬਾਈ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।